ਇੱਕ ਮਿਊਜ਼ੀਅਮ ਬਣਾਇਆ ਹੋਇਆ ਜੀ ਛੋਟਾ ਜਿਹਾ, ਉਹਦੇ ਵਿੱਚ ਪੈਂਤੀ ਚਾਲੀ ਹਜ਼ਾਰ ਆਈਟਮ ਰੱਖੀ ਹੋਈ ਹੈ ਜੀ ਪੁਰਾਣੀ।
ਜੀ।
ਕਿਸੇ ਗੁਰਦੁਆਰਾ ਸਾਹਿਬ ਦੀ ਡਿਊਟੀ ਬਣੀ ਵੀ ਹੈ ਜੀ।
ਅੱਛਾ ਜੀ।
ਜਿਹੜਾ ਜਿਹੋ ਜਿਹਾ ਪੀਰੀਅਡ ਮੁਸਲਮਾਨੀ ਰਾਜ ਦਾ ਤਾਂ ਉਹ ਮੁਸਲਮਾਨਾਂ ਦੇ ਹਿਸਾਬ ਗੱਲ, ਜਿਹੜਾ ਸਿੱਖ ਤਾਂ ਹਿੰਦੂਆਂ ਦਾ ਹਿੰਦੂਆਂ ਗੱਲ, ਜਿਹੜਾ ਜਿੱਕਣ ਵੀ ਬਸ ਜਿਹੋ ਜਿਹਾ ਸਮਾਂ ਆਇਆ ਉਹ ਸਮੇਂ ਗੱਲ ਬਣਦਾ।
ਇਹ ਵੇਖਿਓ ਸਰ। ਜੀ। ਜੀ।
ਇਹਨੂੰ ਚਾਂਦੀ ਦੀ ਪਾਲਸ ਹੋਈ ਵੀ ਆ ਵੀ ਮੈਨੂੰ ਮੈਂ ਤਾਂ ਇਹ ਗਲਾਸ ਘੱਟ ਤੋਂ ਘੱਟ ਦੋ ਸੌ ਸਾਲ ਢਾਈ ਸੌ ਸਾਲ ਪੁਰਾਣਾ ਹੋਊ।
ਹੱਥਾਂ ਦੇ ਨਾਲ ਵਰਕ ਹੋਇਆ ਜੀ।
ਵੀ ਲੋਟ ਹੀ ਨਹੀਂ ਆਉਂਦਾ, ਪਤਾ ਹੀ ਨਹੀਂ ਵੀ ਕਿੱਧਰ ਇਹਦੇ 'ਚ ਫੰਕਸ਼ਨ ਇੰਨੇ ਕਰੇ ਵੇ ਉਹਨਾਂ ਨੇ ਵੀ ਦੋ ਬੰਦੇ ਹੋਣਗੇ ਇਕੱਠੇ ਤਾਂ ਇਹ ਲੋਕ ਖੁੱਲੂਗਾ।
ਜੀ। ਫਿਰ ਫਿਲਮਾਂ ਦੇ ਵਿੱਚ ਵੀ ਜਾਂਦੀ ਹੈ।
ਫਿਲਮਾਂ 'ਚ ਹਾਂਜੀ, ਹੁਣ ਫਿਲਮਾਂ 'ਚ ਸਮਾਨ ਬਹੁਤ ਜਾਂਦਾ। ਹੁਣ ਪਹਿਲਾਂ ਮਸਤਾਨੇ ਬਣੀ, ਗਿੱਪੀ ਦੀ ਬਣੀ, ਸਰਬਾਲਾ ਜੀ, ਕਈ ਹੁਣ ਇਹਨਾਂ ਤੇ ਮੇਰੇ ਨਾਂ ਵੀ ਨਹੀਂ ਯਾਦ ਰਹਿੰਦਾ ਹੈਗਾ ਵੀ ਬੀਬੀ ਰਜਨੀ 'ਚ ਹੋ ਗਿਆ, ਸਾਰਿਆਂ 'ਚ ਇਹ ਆਪਣਾ ਪੁਰਾਣਾ ਸਮਾਨ ਜਾਂਦਾ ਜੀ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆਜ਼ਾਦ ਤੇ ਸਵਾਗਤ ਹੈ ਜੀ ਤੁਹਾਡਾ leading punjab ਦੇ ਉੱਤੇ। ਅੱਜ ਐਸੇ ਅਸੀਂ punjabi ਸਰਦਾਰ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਸ਼ੌਂਕ ਦਾ ਕੋਈ ਮੁੱਲ ਨਹੀਂਗਾ। ਇਹਨਾਂ ਨੇ ਦੋ ਸੌ ਸਾਲ ਤੋਂ ਲੈ ਕੇ ਦੋ ਹਜ਼ਾਰ ਸਾਲ ਦੀਆਂ ਚੀਜ਼ਾਂ ਜਿਹੜੀਆਂ ਨੇ ਆਪਣੇ ਕੋਲ ਸੰਭਾਲ ਕੇ ਰੱਖੀਆਂ ਨੇ। ਆਓ ਸਵਾਗਤ ਕਰਦੇ ਹਾਂ ਜੀ ਸਰਦਾਰ Satnam Singh ਜੀ ਉਹਨਾਂ ਦਾ। ਵੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ leading punjab ਦੇ ਉੱਤੇ।
ਸਤਿ ਸ੍ਰੀ ਅਕਾਲ ਜੀ, ਧੰਨਵਾਦ, ਧੰਨਵਾਦ ਜੀ ਤੁਹਾਡਾ ਬਹੁਤ ਆਉਣੇ ਦਾ।
ਤੇ ਵੀਰੇ ਤੁਸੀਂ ਪਹਿਲਾਂ ਆਪਦਾ ਪਿੰਡ ਤੇ ਆਪਦਾ ਇਲਾਕਾ ਦੱਸਿਓ।
ਮੇਰਾ ਨਾਮ ਜੀ Satnam Singh, ਪਿੰਡ ਮੇਰਾ ਜੀ ਹੈਗਾ ਜੜਖੇਲਾ ਖੇੜੀ, ਬਸੀ ਪਠਾਣਾ ਜੀ। ਅਸਲ 'ਚ ਤਾਂ ਬਸੀ ਪਠਾਣਾ ਫਤਿਹਗੜ੍ਹ ਸਾਹਿਬ ਤੋਂ ਜੀ ਤਿੰਨ ਸਾਢੇ ਤਿੰਨ ਕਿਲੋਮੀਟਰ ਬਾਟ ਹੈ ਜੀ ਆਪਣੀ ਸਾਰੀ।
ਜੀ। ਜੀ।
ਹਾਂਜੀ, ਮੇਨ ਬਾਈਪਾਸ 'ਤੇ ਆਪਾਂ ਨੇ ਇੱਕ ਮਿਊਜ਼ੀਅਮ ਬਣਾਇਆ ਹੋਇਆ ਜੀ ਛੋਟਾ ਜਿਹਾ, ਉਹਦੇ ਵਿੱਚ ਪੈਂਤੀ ਚਾਲੀ ਹਜ਼ਾਰ ਆਈਟਮ ਰੱਖੀ ਹੋਈ ਹੈ ਜੀ ਪੁਰਾਣੀ।
ਜੀ। ਇਹ ਵੀਰੇ ਹੁਣੇ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਕਿ ਤੁਹਾਡੇ ਕੋਲ ਜਿਹੜੀਆਂ ਤਿੰਨ ਸੌ ਚਾਰ ਸੌ ਸਾਲ ਤੇ ਪੁਰਾਣੀਆਂ ਚੀਜ਼ਾਂ ਆਮ ਜਿਹੀਆਂ ਹੀ ਮਿਲ ਜਾਣਗੀਆਂ, ਪਰ ਹੁਣੇ ਹੀ ਮਤਲਬ ਜਿੱਦਾਂ ਵੱਟੇ ਪਏ ਨੇ, ਹੌਲੀ ਹੌਲੀ ਕਰਕੇ ਤੁਹਾਨੂੰ ਇਹਨਾਂ ਦੀ ਸਾਰੀ ਕਲੈਕਸ਼ਨ ਦੇ ਉੱਤੇ ਵੀ ਮੈਂ ਨਿਗਾਹ ਮਰਵਾਉਣਾ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾਂ ਆਪਾਂ ਵੀਰੇ ਨਾਲ ਗੱਲ ਕਰਦੇ ਹਾਂ ਕਿ ਇਹ ਸਮਾਨ ਕਲੈਕਟ ਕਿਵੇਂ ਕਰਦੇ ਨੇ।
ਸਮਾਨ ਜੀ ਹੁਣ ਮੈਂ ਇਹਦੇ ਵਿੱਚ ਉਨੱਤੀ ਸਾਲ ਹੋ ਗਏ ਮੈਨੂੰ ਪਏ ਨੂੰ ਕੰਮ 'ਚ, ਸੱਤ ਫਰਵਰੀ ਤੋਂ ਤੀਹਵਾਂ ਸਾਲ ਲੱਗ ਗਿਆ ਮੈਨੂੰ ਜੀ ਇਕੱਠਾ ਕਰਦੇ ਨੂੰ।
ਜੀ। ਜੀ। ਜੀ।
ਅਸਲ 'ਚ ਜੀ ਇਹ ਮੈਨੂੰ ਸ਼ੌਂਕ ਪਿਆ ਮੇਰੇ ਨਾਨਕੇ ਤੇ ਜੀ, ਕੁੰਬੜਾ ਪਿੰਡ ਅਠਾਹਠ ਸੈਕਟਰ ਦਾ ਉਹ ਹੁਣ ਬਣ ਗਿਆ, ਪਹਿਲਾਂ ਤਾਂ ਚਲੋ ਕੁੰਬੜਾ ਹੀ ਤਾ।
ਜੀ। ਜੀ।
ਉੱਥੇ ਤੇ ਜਦ ਇਹ ਪਿੰਡ ਪੱਟ ਹੋਏ ਆ, ਉੱਜੜੇ ਆ, ਮੈਂ ਆਪਣੇ ਅੱਖਾਂ ਦਾ ਸਭ ਕੁਝ ਦੇਖਿਆ ਵੀ ਉੱਥੇ ਬਲਦਾਂ ਦੀ ਖੇਤੀ, ਗੱਡੇ ਆਮ ਹਰੇਕ ਘਰ 'ਚ।
ਜੀ। ਜੀ।
ਫਿਰ ਉੱਥੇ ਤੇ ਮੈਨੂੰ ਇਹ ਸ਼ੌਂਕ ਪਿਆ ਤਾ ਵੀ ਚਲੋ ਮੈਂ ਜਿੰਨਾ ਕੁ ਹੋ ਸਕਿਆ ਤਾਂ ਮੈਂ ਆਪਣਾ ਇਕੱਠਾ ਕਰੂੰਗਾ।
ਓਕੇ।
ਫਿਰ ਉਹ ਹਾਂ, ਉੱਥੇ ਮੈਂ ਪੰਜ ਸੱਤ ਜਮਾਤਾਂ ਮੈਂ ਉੱਥੇ ਹੀ ਪੜ੍ਹਿਆ, ਜਿੰਨਾ ਕੁ ਪੜ੍ਹਿਆ ਨਾਨਕਿਆਂ ਰਹਿ ਕੇ ਰਹਿੰਦਾ।
ਜੀ।
ਬਸ ਉਹ 'ਤੇ ਮੈਨੂੰ ਸ਼ੌਂਕ ਪੈਂਦਾ ਪੈਂਦਾ ਬਸ ਫਿਰ ਜੀ ਅੱਜ ਹੁਣ ਵਾਹਿਗੁਰੂ ਦੀ ਕਿਰਪਾ ਗੱਲ ਲਗਭਗ ਚਾਲੀ ਹਜ਼ਾਰ ਪਲੱਸ ਹੀ ਆਈਟਮ ਹੈ ਜੀ ਆਪਣੀ।
ਇਹਨਾਂ ਕੋਲ ਕਈ ਗਲਾਸ ਜਿਹੜੇ ਨੇ ਇਹੋ ਜਿਹੇ ਪਏ ਨੇ ਕਿ ਜਿਹੜੇ ਨਾਰਮਲ ਇੱਕ ਗਲਾਸ ਦੇ ਉੱਤੋਂ ਛੇ ਸੱਤ ਗੁਣਾ ਕੀਮਤ ਜਿਨ੍ਹਾਂ ਦੀ ਵੱਧ ਹੈ, ਪੰਦਰਾਂ ਪੰਦਰਾਂ ਹਜ਼ਾਰ ਦੇ ਗਲਾਸ, ਤੀਹ ਤੀਹ ਹਜ਼ਾਰ ਦੇ ਗਲਾਸ। ਆਓ ਇੱਕ ਵੀਰੇ ਆਇਆ ਤੁਸੀਂ ਦਿਖਾਇਓ ਜ਼ਰਾ।
ਇਹ ਇਹ ਵਾਲਾ ਆਪਦਾ ਗਲਾਸ।
ਜਿਹੜੇ ਇਹ ਗਲਾਸ ਪਏ ਆ ਜੀ, ਇਹ ਇਹ ਇਹਨਾਂ ਦੀ ਜੀ ਬਹੁਤ ਕੀਮਤ ਹੈ, ਕਢਾਈ ਵਾਲੇ ਗਲਾਸ।
ਹਾਂਜੀ, ਇਹ ਇਹ ਵਾਲੇ ਗਲਾਸ ਨੇ ਜੀ।
ਇਹ ਦੇਖੋ ਕੋਈ ਮਸਜਿਦ ਬਣੀ ਹੋਈ ਇਹਦੇ ਉੱਪਰ ਜੀ।
ਜੀ, ਇਹਦਾ ਇਹਦਾ weight ਵੀ ਵੀਰੇ ਮੈਨੂੰ ਲੱਗਦਾ ਦੋ ਦੋ ਢਾਈ ਕਿਲੋ weight ਆ ਜੀ ਇਹਦਾ।
ਇਹਦੇ ਵਿੱਚ ਹਾਂ ਹਾਂ ਹਾਂਜੀ ਹਾਂ, ਵੀ ਆਹ ਦੇਖੋ ਇਹ ਇਹਦੇ ਪਰ ਕਿਸੇ ਗੁਰਦੁਆਰਾ ਸਾਹਿਬ ਦੀ ਡਿਊਟੀ ਬਣੀ ਵੀ ਹੈ ਜੀ।
ਅੱਛਾ ਜੀ।
ਜਿਹੜਾ ਜਿਹੋ ਜਿਹਾ ਪੀਰੀਅਡ ਮੁਸਲਮਾਨੀ ਰਾਜ ਦਾ ਤਾਂ ਉਹ ਮੁਸਲਮਾਨਾਂ ਦੇ ਹਿਸਾਬ ਗੱਲ, ਜਿਹੜਾ ਸਿੱਖ ਤਾਂ ਹਿੰਦੂਆਂ ਦਾ ਹਿੰਦੂਆਂ ਗੱਲ, ਜਿਹੜਾ ਜਿੱਕਣ ਵੀ ਬਸ ਜਿਹੋ ਜਿਹਾ ਸਮਾਂ ਆਇਆ ਉਹ ਸਮੇਂ ਗੱਲ ਬਣਦਾ।
ਇਹ ਵੇਖਿਓ ਸਰ। ਜੀ ਜੀ
ਇਹਨੂੰ ਚਾਂਦੀ ਦੀ ਪਾਲਸ ਹੋਈ ਵੀ ਆ ਸਾਰੀ, ਇਹਨੂੰ ਚਾਂਦੀ ਦੀ ਪਾਲਸ ਹੋਈ ਵੀ ਹੈ ਜੀ ਇਹ।
ਸਾਰੀ ਜੀ। ਓਕੇ ਜੀ।
ਹਾਂ, ਇਹ ਦੇਖੋ ਪੂਰੀ ਮਸਜਿਦ ਬਣੀ ਵੀ ਆ। ਆਹ ਤਾਰਾ ਦਿਖਦਾ, ਆਹ ਚੰਦ ਦਿਖਦਾ ਉੱਪਰ ਬਣਿਆ ਹੋਇਆ ਚੰਦ ਦੇ ਵਿੱਚ ਤਾਰਾ ਵੀ।
ਹੂੰ
ਮੈਨੂੰ ਮੈਂ ਤਾਂ ਇਹ ਗਲਾਸ ਘੱਟ ਤੋਂ ਘੱਟ ਦੋ ਸੌ ਸਾਲ ਢਾਈ ਸੌ ਸਾਲ ਪੁਰਾਣਾ ਹੋਊਗਾ ਜੀ।
ਜੀ। ਇੱਕ ਤੁਹਾਡੇ ਕੋਲ ਡਾਇਰੀ ਵੀ ਸੀਗੀ ਜਿਹੜੀ ਤੁਸੀਂ ਦਿਖਾ ਰਹੇ ਸੀਗੇ ਕਿ ਉਹ ਪ੍ਰੋਪਰ ਬਣੀ ਹੈ, ਹੱਥਾਂ ਹੱਥਾਂ ਸਾਰਾ ਹੱਥੀਂ ਵਰਕ ਹੀ ਹੋਇਆ ਜੀ ਉਹ।
ਹਾਂਜੀ ਹਾਂਜੀ, ਹੈਂਡ ਮੇਡ ਆ ਜੀ ਉਹ।
ਜੀ।
ਹਾਂ,
ਇਹ ਡਾਇ ਡਾਇਰੀ ਹੈ ਜੀ, ਇਹ ਵੀਰੇ ਡਿਟੇਲਿੰਗ ਦੇ ਨਾਲ ਦਿਖਾ ਦਿਓ। ਇਹ ਸਾਰੀ ਹੱਥਾਂ ਦੇ ਨਾਲ ਵਰਕ ਹੋਇਆ ਜੀ। ਕਿੰਨੇ ਸਾਲ ਪੁਰਾਣੀ ਹੈ ਜੀ?
ਮੈਨੂੰ ਤਾਂ ਜੀ ਇਹ ਕਿਸੇ ਨੇ ਗਿਫਟ ਕਰੀ ਤੀ ਜੀ, ਮੇਰੇ ਮਿੱਤਰ ਨੇ।
ਅੱਛਾ ਜੀ।
ਇਹਦਾ ਹੱਥਾਂ ਦਾ ਹੀ ਕਾਗਜ਼ ਬਣਿਆ ਵਾ ਜੀ, ਹੱਥਾਂ ਦੀ ਇਹ ਲੈਦਰ ਦੀ ਡਾਇਰੀ ਹੈ ਜੀ।
ਹਾਂਜੀ। ਅੱਛਾ ਜੀ।
ਸਾਰਾ ਜਿਹੜਾ ਕਾਗਜ਼ ਅੱਗੇ ਚੌਲਾਂ ਗੱਲ ਕਾਹਦੇ ਗੱਲ ਤਿਆਰ ਕਰਦੇ ਤੇ ਮੈਨੂੰ ਐਡਾ ਪਤਾ ਤਾਂ ਨਹੀਂ, ਵੀ ਸਾਰੀ ਉਹ ਹੈਂਡਮੇਡ ਹੈ ਜੀ ਇਹ।
ਓਕੇ। ਸਾਰੀ ਹੈ ਨਾ।
ਹਾਂਜੀ ਹਾਂ।
ਇਹ ਸ਼ਾਇਦ ਨਾ ਇਹ ਚੀਜ਼ਾਂ ਜਦੋਂ ਤੁਸੀਂ ਇਹਨਾਂ ਨੂੰ ਹੱਥੀਂ ਫੜ ਕੇ ਵੇਖਦੇ ਹੋ, ਫਿਰ ਪਤਾ ਲੱਗਦਾ ਕਿ ਇਹ ਵਾਕਿਆ ਚੀਜ਼ਾਂ ਕਿੰਨੀਆਂ ਨਾਯਾਬ ਨੇ, ਕਿੰਨੀਆਂ ਬੇਸ਼ਕੀਮਤੀ ਚੀਜ਼ਾਂ ਨੇ।
ਹਾਂਜੀ, ਇਹ ਮੈਨੂੰ ਮੈਂ ਤਾਂ ਸੌ ਤੇ ਤਾਂ ਬਾਹਰ ਹੀ ਹੋਊਗੀ, ਜੇ ਸੌ ਨਹੀਂ ਤਾਂ ਅੰਗਰੇਜ਼ੀ ਰਾਜ ਦੀ ਤਾਂ ਹੋਊਗੀ ਹੋਊਗੀ।
ਜੀ ਜੀ
ਪਝੱਤਰ ਅੱਸੀ ਸਾਲ ਤੋਂ ਉਹਨਾਂ ਨੂੰ ਗਿਆਂ ਨੂੰ ਵੀ ਹੋਊਗੀ, ਬਸ ਉਹੀ ਸੌ ਸੌ ਮੰਨ ਕੇ ਚੱਲੋ ਜੀ ਤੁਸੀਂ।
ਜੀ
ਹਾਂਜੀ ਹਾਂ। ਇੱਕ ਇਹ ਮੈਂ ਲੋਕ ਆ ਕੱਲ੍ਹ ਲੈ ਕੇ ਆਇਆ, ਇਹਨੂੰ ਜੀ ਤਿੰਨ ਚਾਬੀਆਂ ਲੱਗਦੀਆਂ, ਤਿੰਨ ਚਾਬੀਆਂ।
ਜੀ।
ਇਹਨੂੰ ਹਰੇਕ ਬੰਦਾ ਤਾਂ ਪਹਿਲਾਂ ਤੂੰ ਤੁਹਾਡੇ ਸਾਹਮਣੇ ਮੈਂ ਕਿੰਨੀ ਕੋਸ਼ਿਸ਼ ਕਰੀ, ਮੇਰੇ ਤੇ ਨਹੀਂ, ਮੇਰਾ ਬੇਟਾ ਹੀ ਖੋਲ੍ਹਦਾ। ਵੀ ਉਹ ਗੱਲ ਆ ਸੋਈ ਵੀ ਇਹਨੂੰ ਸਾਲ ਹੋ ਗਿਆ ਬੰਦੇ ਨੇ ਮੇਰੇ ਕਰਕੇ ਰੱਖੇ ਨੂੰ।
ਇਹ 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 ਲੌਕ ਆ ਜੀ। ਇਹਨੂੰ ਵਾਕਿਆ ਹੀ ਮਤਲਬ ਕੋਈ ਆਮ ਕੀ ਕੋਈ ਚਤਰ ਚਲਾਕ ਬੰਦਾ ਵੀ ਨਹੀਂ ਖੋਲ ਸਕਦਾ ਕਿ ਇਹ ਇੰਨੇ ਵਕਤਾਂ ਨਾਲ ਖੁੱਲਦਾ। ਤੇ ਵੀਰੇ ਨੇ ਤੁਸੀਂ ਕੱਲ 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 ਲੈ ਕੇ ਆਂਦਾ ਜੀ?
ਹਾਂ, ਕੱਲ੍ਹ ਲੈ ਕੇ ਆਏ ਆ। ਇਹਦੀਆਂ ਚਾਬੀਆਂ ਵੀ ਬੰਦਾ ਜਿੱਥੇ ਮਰਜ਼ੀ ਲਾ ਲਵੇ, ਵੀ ਲੋਟ ਹੀ ਨਹੀਂ ਆਉਂਦਾ, ਪਤਾ ਹੀ ਨਹੀਂ ਵੀ ਕਿੱਧਰ ਇਹਦੇ 'ਚ ਫੰਕਸ਼ਨ ਇੰਨੇ ਕਰੇ ਵੇ ਉਹਨਾਂ ਨੇ ਵੀ ਦੋ ਬੰਦੇ ਹੋਣਗੇ ਇਕੱਠੇ ਤਾਂ ਇਹ ਲੋਕ ਖੁੱਲੂਗਾ।
ਜੀ
ਜੇ ਮੰਨ ਲਾ ਵੀ ਇੱਕ ਬੰਦਾ ਨਹੀਂ ਇਹਨੂੰ ਖੋਲ੍ਹ ਸਕਦਾ, ਇੱਕ ਬਾਪ ਦੇ ਦੋ ਬੱਚੇ ਹੋਣਗੇ ਹੋ ਸਕਦਾ, ਜਾਂ ਕੁਛ ਵੀ ਹੋਊਗਾ, ਜਾਂ ਇੱਕ ਰਾਜੇ ਕੋਲ ਚਾਬੀ ਜਾਂ ਇੱਕ ਵਜ਼ੀਰ ਕੋਲ, ਜਾਂ ਕੋਈ ਵੀ ਮੰਨ ਲਓ ਵੀ ਤਾਂ ਮੰਨ ਲਓ ਇਹ ਜੇ ਜਾਣੀ ਜੇ ਦੋ ਬੰਦੇ ਇਕੱਠੇ ਹੋਣਗੇ, ਦੋ ਚਾਬੀਆਂ ਇਕੱਠੇ ਹੋਣਗੇ ਤਾਂ ਖੁੱਲੂਗਾ, ਇੱਕ ਚਾਬੀ ਕਰ ਖੁੱਲ੍ਹਣਾ।
ਜੀ। ਹੂੰ ਇੱਕ ਚਾਬੀ ਦੇ ਨਾਲ
ਹਾਂ ਨਾ ਇੱਕ ਗੈਲ ਨਹੀਂ। ਇਹ ਮੈਨੂੰ ਮੈਂ ਇਹਦਾ ਇਹ ਸੌ ਡੇਢ ਸੌ ਸਾਲ ਪੁਰਾਣਾ ਹੋਊਗਾ ਘੱਟ ਤੋਂ ਘੱਟ, ਹੈਂਡਮੇਡ ਬਣਿਆ।
ਜੀ। ਹਾਂ, ਪਰ ਪੁਰਾਣੀਆਂ ਚੀਜ਼ਾਂ ਦੀ ਸੱਚੀ ਬੁਨਿਆਦ ਜਿਹੜੀ ਹੈਗੀ ਉਹ ਬਹੁਤ ਹੈਗੀ।
ਹਾਂਜੀ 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 ਹਾਂ, ਪੁਰਾਣੀ ਚੀਜ਼ ਤਾਂ ਜੀ ਕੋਈ ਵੀ ਆ ਮਿਲਦੀ ਵੀ ਮਹਿੰਗੀ ਆ, ਹਰ ਕੋਈ ਕੁਦਰਤੀ ਸਬੱਬ ਗੱਲ ਮਿਲ ਜਵੇ ਜੇ ਚੱਲਦੀ, ਨਹੀਂ ਤਾਂ ਵੀਰੇ ਚੱਲਦੀਆਂ ਕਰਨੀਆਂ ਹੀ ਬਹੁਤ ਔਖੀਆਂ।
ਹੂੰ ਜੀ। ਇਹ ਜਿੱਦਾਂ ਵੀਰੇ ਮੈਂ ਅੱਗੇ ਵੀ ਹੁਣ ਵੀ ਤੁਹਾਨੂੰ ਪੁੱਛ ਰਿਹਾ ਕਿ ਤੁਹਾਨੂੰ ਪਹਿਲਾਂ ਕੋਈ ਕਾਲ ਦੇ ਉੱਤੇ ਬੰਦਾ ਕਨੈਕਟ ਕਰਦਾ ਕਿ ਸਾਡੇ ਕੋਲ ਚੀਜ਼ਾਂ ਪਈਆਂ ਨੇ, ਤੁਸੀਂ ਆਣ ਕੇ ਲੈ ਲਓ?
ਹਾਂਜੀ ਹਾਂਜੀ, ਐਵੇਂ ਦੱਸ ਦਿੰਦੇ ਹਾਂ। ਹੁਣ ਜਿੱਕਣੋਂ ਮੰਨ ਲਓ ਤੁਸੀਂ ਆ ਗਏ ਮੇਰੇ ਕੋਲ, ਤਾਂ ਤੁਸੀਂ ਹੁਣ ਜਿੱਥੇ ਜਾਣਾ ਨਿਗਾਹ ਰੱਖਣੀ ਆ, ਤੁਸੀਂ ਮੈਨੂੰ ਜ਼ਰੂਰ ਦੱਸਣਾ ਵੀ ਫਲਾਣੀ ਜਗ੍ਹਾ ਆਹ ਚੀਜ਼ ਮਿਲਦੀ ਆ।
ਜੀ। ਹੂੰ ਜੀ।
ਹਾਂ, ਇਹ ਬੱਬੂ ਤਾਂ ਆਉਂਦੇ ਨੂੰ ਮੈਨੂੰ, ਮੈਂ ਤਾਂ ਪੰਜ ਛੇ ਸਾਲ ਹੋ ਗਏ ਉਹਨੂੰ ਮੁੰਡੇ ਨੂੰ, ਵੀ ਇਹ ਵੀ ਕਦੇ ਜੇ ਚੀਜ਼ ਟੱਕਰਦੀ ਆ ਤਾਂ ਜ਼ਰੂਰ ਦੱਸਦਾ ਵੀ ਫਲਾਣੇ ਥਾਂ ਆਹ ਚੀਜ਼ ਆ।
ਜੀ।
ਵੀ ਉਹੀ ਗੱਲ ਆ ਵੀ ਪਤਾ ਤਾਂ ਹੁਣ ਜਿਹੜਾ ਉਰੇ ਆਪਣੇ ਗੱਲ ਆ ਜਾਂਦਾ, ਮੈਨੂੰ ਤਾਂ ਸਾਰੇ ਆਪਣੇ ਲੱਗੀ ਜਾਂਦੇ ਆ। ਉਹ ਬੰਦਾ ਫਿਰ ਜੇ ਬੰਦਾ ਫਰੀ ਨਹੀਂ ਤਾਂ ਪੈਸਿਆਂ ਨੂੰ ਜਿਵੇਂ ਵੀ ਮਰਜ਼ੀ ਤਾਂ ਉਹ ਖਬਰ ਮਿਲ ਜਾਂਦੀ ਮੈਨੂੰ।
ਜੀ।
ਫਿਰ ਮੈਂ ਜੇ ਮੇਰੇ ਲੈਣੇ ਯੋਗ ਹੁੰਦੀ ਚੀਜ਼, ਫਿਰ ਤਾਂ ਮੈਂ ਔਖਾ ਹੋ ਕੇ ਲਵਾਂ, ਜਾਂ ਸੌਖਾ ਹੋ ਕੇ ਮੈਂ ਲੈ ਕੇ ਆਉਂਦਾ।
ਸਭ ਤੋਂ ਮਹਿੰਗੀ ਚੀਜ਼ ਹੈਗੀਆਂ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਮਤਲਬ ਕਹਿ ਦਈਏ ਕਿ ਇਹਨਾਂ ਦਾ ਕੋਈ ਮੁੱਲ ਹੀ ਨਹੀਂ ਗਾ, ਬਟ ਸਭ ਤੋਂ ਜਿਹੜੀ ਮਹਿੰਗੀ ਚੀਜ਼ ਆ ਆਉਂਦੀ ਉਹ ਉਹ ਕਿਹੜੀ ਹੈ ਜੀ ਤੁਹਾਡੀ?
ਹਾਂਜੀ ਹਾਂਜੀ। ਸਭ ਤੋਂ ਮਹਿੰਗੇ ਤਾਂ ਜੀ ਵਿੱਚ ਸਿੱਕੇ ਹੋ ਗਏ, ਵਿੱਚ ਇਹ ਕਢਾਈ ਵਾਲੇ ਗਲਾਸ ਹੋ ਗਏ ਜੀ, ਇਹ ਮਹਿੰਗੇ ਆ।
ਜੀ। ਜੀ।
ਜਿੱਕਣ ਉਹ ਹਮਾਮ ਹੋ ਗਿਆ, ਉਹ ਮਹਿੰਗਾ ਹੈ।
ਹੂੰ
ਪੁਰਾਣੇ ਰਿਕਾਰਡ ਮਹਿੰਗੇ ਆ, ਰੇਡੀਓ ਰਿਕਾਰਡ ਮਸ਼ੀਨ, ਹਰ ਇੱਕ ਚੀਜ਼ ਮਹਿੰਗੀ ਓ ਆ। ਵੀ ਜਾਣੀ ਜਿਹੜੀ ਕਢਾਈ ਵਾਲੀ ਚੀਜ਼ ਹੋਊਗੀ, ਭਾਂਡਾ ਹੋਊਗਾ, ਉਹ ਮਹਿੰਗਾ ਹੀ ਮਿਲੂਗਾ ਜੀ।
ਹੂੰ ਜੀ। ਇੱਕ ਵਾਰੀ ਵੀਰੇ ਸਾਰੇ ਉੱਠ ਕੇ ਡੀਟੇਲਿੰਗ ਦੇ ਨਾਲ ਨਿਗਾਹ ਮਰਵਾ ਦਈਏ ਚੀਜ਼ਾਂ ਤੇ।
ਹਾਂਜੀ
ਹਾਂ, ਇਹ ਇਹ ਆ ਜੀ ਹੋਰ ਵੀ ਗਲਾਸ ਇਹ ਵਾਲੇ ਸਾਰੇ, ਤੇ ਇਹ ਭਾਂਡਿਆਂ ਦੀ ਕਲੈਕਸ਼ਨ ਆ। ਵੀਰੇ ਟਿਫਨ ਆ ਜੀ, ਜਿਹੜੇ ਪੁਰਾਣੇ ਟਿਫਨ ਹੁੰਦੇ ਨੇ?
ਹਾਂਜੀ ਹਾਂਜੀ, ਇਹ ਟਿਫਨ ਹੈ ਜੀ ਰੋਟੀ ਵਾਲੇ ਜੀ।
ਅੱਛਾ ਜੀ।
ਤੇ ਜਿਹੜੇ ਕੁੰਡੇ ਲੱਗੇ ਹੋਏ ਇਹਨਾਂ ਨੂੰ ਸਫਰੀ ਗਲਾਸ ਕਹਿੰਦੇ ਆ ਜੀ।
ਸਫਰੀ ਗਲਾਸ।
ਹਾਂਜੀ, ਸਫ਼ਰ ਨੂੰ ਜਾਂਦੇ ਤੇ ਜਦ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਤੇ ਜੀ।
ਓਕੇ ਜੀ, ਓਕੇ ਓਕੇ ਓਕੇ।
ਹਾਂਜੀ।
ਇਹ ਵੇਖੋ ਜੀ, ਜੇ ਸੱਚੀ ਮੁੱਚੀ ਇਹਨਾਂ ਦੀ ਮੈਂ ਕਲੈਕਸ਼ਨ ਦਿਖਾਉਣ ਲੱਗਾ ਤੇ ਮੈਨੂੰ ਲੱਗਦਾ ਕਿ ਇੱਕ ਤੋਂ ਦੋ ਦਿਨ ਲੱਗ ਜਾਣਗੇ ਪੂਰੇ। ਇਹ ਇਹ ਟੀਵੀ ਵੇਖਿਓ ਜ਼ਰਾ। ਇਹ ਟੀਵੀ ਭਾਜੀ ਕਦੋਂ ਦਾ ਜੀ?
ਇਹ ਟੀ ਵੀ ਹੈਗਾ ਜੀ ਬਾਨਵੇਂ ਦਾ ਜੀ, ਬਾਨਵੇਂ ਤਰਾਨਵੇਂ ਦਾ ਜੀ।
ਬਾਨਵੇਂ ਤਰਿਆਨਵੇਂ ਦਾ।
ਹਾਂਜੀ।
ਠੀਕ ਹੈ ਜੀ। ਇਹ ਇਹ ਕੈਮਰਾ
ਇਹ ਕੈਮਰਾ ਸੱਤਰ ਦਾ ਜੀ, ਇਹ ਜਦੇ ਫੋਟੋ ਉਤਾਰਦਾ ਤਾ।
ਉੱਨੀ ਸੌ ਸੱਤਰ।
ਹਾਂਜੀ।
ਇਹ ਹੋ ਗਈਆਂ ਆਪਣੀਆਂ ਸੁਰਮੇਦਾਨੀਆਂ।
ਸੁਰਮੇ ਦਾ ਨਹੀਂ ਜੀ, ਉਹ ਟਰਾਂਸਿਸਟਰ ਹੋ ਗਏ ਜੀ, ਰੇਡੀਓ।
ਹਾਂਜੀ, ਬਹੁਤ ਹੀ ਨਾਯਾਬ ਤੇ ਕੀਮਤੀ ਚੀਜ਼ਾਂ ਜਿਹੜੀਆਂ ਤੁਸੀਂ ਇਹ ਖਜ਼ਾਨੇ ਦੇ ਵਿੱਚ ਸਾਂਭ ਕੇ ਰੱਖੀਆਂ ਨੇ। ਇਹ ਇਹ ਵੀਰੇ ਕੀ ਹੈ ਜੀ?
ਇਹ ਹਮਾਮ ਆ ਜੀ। ਇਹ ਇਹ ਆਹ ਦੇਖੋ, ਇਹਦੇ ਉਰੇ ਗੱਭੇ ਕੋਲੇ ਪੈਣੇ ਆ ਜੀ।
ਹਾਂਜੀ।
ਜੇ ਪਾਉਣੇ ਦੇਖੋ, ਵਰਕਿੰਗ ਚਾਹੇ ਚੱਲਦਾ ਹੈ।
ਅੱਛਾ ਜੀ, ਇਹ ਚੱਲਦਾ। ਇੱਕ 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 ਕੀ ਕਹਿੰਦੇ ਦੁਬਾਰਾ ਇੱਕ ਵਾਰੀ ਦੱਸ।
ਚੱਲਦਾ ਜੀ। ਹਮ ਹਮਾਮ ਜੀ, ਹਮਾਮ।
ਹਮਾਮ। ਅੱਛਾ ਜੀ,
ਹਾਂਜੀ। ਆਹ ਦੇਖੋ ਜੀ, ਇਹ ਉਰੇ ਇਹਦੇ 'ਚ ਆਪਾਂ ਨੇ ਚਾਹ ਦੁੱਧ ਜਾਂ ਕੋਈ ਵੀ ਪਾਣੀ ਰੱਖਣਾ ਤਾਂ ਉਹ ਪਾਊਗਾ ਜੀ।
ਠੀਕ ਹੈ ਜੀ।
ਹਾਂਜੀ। ਆਹ ਟੁੱਟੀ ਲੱਗੀ ਵੀ ਥੱਲੇ।
ਅੱਛਾ ਜੀ, ਇਹ ਜਿੱਦਾਂ ਚਾਹ ਕਾਹਵਾ ਕੋਈ ਬਣਾਉਣਾ।
ਹਾਂਜੀ ਹਾਂਜੀ, ਇਹ ਅੱਗੇ ਨਾ ਅਸਲ 'ਚ ਤਾਂ ਇਹ ਸਟੇਸ਼ਨਾਂ ਪਰ ਹੁੰਦੇ ਤੇ ਜਦ ਰੇਲਵੇ ਚੱਲੀ ਹੈ ਵਾ, ਰੇਲ ਦੇ ਬਾਅਦ ਇਹ ਗੈਲੇ ਚੱਲੇ ਆ ਵੀ।
ਜੀ। ਠੀਕ ਹੈ ਜੀ।
ਹਾਂਜੀ ਹਾਂ, ਫਿਰ ਕਿਸੇ ਅਮੀਰਾਂ ਦੇ ਘਰਾਂ 'ਚ ਹੁੰਦੇ ਤੇ ਆਮ ਜੀ ਇਹ।
ਆ ਪੁਰਾਣੀਆਂ ਕੈਸਟਾਂ ਦਾ ਦੌਰ।
ਹਾਂਜੀ, ਕੈਸਟ ਹੋ ਗਿਆ, ਰਿਕਾਰਡ ਹੋ ਗਏ ਜੀ, ਸੀਡੀਆਂ ਹੋ ਗਈਆਂ, ਜਿਹੜਾ ਜਿਹੜਾ ਦੌਰ ਚੱਲਿਆ ਬਸ ਉਹ ਉਸ ਹਿਸਾਬ ਨਾਲ ਰੱਖੇ ਹੋਏ ਆ ਜੀ।
ਪਰ ਵੀਰੇ, ਇੰਨੀ ਤੁਸੀਂ ਜਿੰਨੀ ਡੀਟੇਲਿੰਗ ਦੇ ਨਾਲ ਦੱਸ ਰਹੇ ਜੇ, ਤੁਸੀਂ ਆਪਦੀ ਕਲੈਕਸ਼ਨ ਨੂੰ ਵੀ ਬੜਾ ਸਵਾਰ ਕੇ ਰੱਖਿਆ।
ਹਾਂਜੀ, ਬਸ ਜਿੰਨੇ ਹੈ ਜੋਗੇ ਹੈਗੇ ਇਹਦੀ ਸੇਵਾ ਕਰੀ ਜਾਈਦੀ ਆ, ਇਹਦੇ ਬਾਰੇ ਹੁਣ ਆਪਾਂ।
ਜੀ।
ਹਾਂਜੀ।
ਆ ਪਰਾਤਾਂ, ਇਹ ਤੇ ਇਹ ਤੇ ਪਰਾਤਾਂ ਜਿਹੜੀਆਂ ਪਿੱਤਲ ਦੀਆਂ ਨੇ, ਇਹ ਤੇ ਅੱਜ ਅੱਜ ਵੀ ਹਰ ਇੱਕ ਦੇ ਘਰ ਦੇ ਵਿੱਚ ਹੈ ਹੀ ਨੇ।
ਹਾਂ, ਪਰਾਤਾਂ ਹਾਂਜੀ, ਬੜੀ ਪਰਾਤ ਘੱਟ ਮਿਲਦੀ ਹੈ, ਛੋਟੀ ਆਮ ਮਿਲ ਜਾਂਦੀ ਆ।
ਜੀ।
ਇਹਨਾਂ ਦੀਆਂ ਪਰਾਤਾਂ ਦੀਆਂ ਵੀ ਨਸਲਾਂ ਹੁੰਦੀਆਂ, ਕੋਈ ਖੜਵੀਂ ਬਾਡੀ ਦੀ ਆ, ਕੋਈ ਸ਼ੇਕਰੀ ਦੀ ਆ, ਕੋਈ ਕਿਵੇਂ ਕਿਵੇਂ, ਹਾਂ, ਉਸ ਹਿਸਾਬ ਕੋਈ ਢਲਾਈ ਦੀ ਆ, ਕੋਈ ਚੱਦਰ ਦੀ ਆ, ਉੱਕਣ ਉੱਕਣ ਆ ਜੀ।
ਜੀ। ਜੀ। ਇਹ ਪੁਰਾਣੀ ਅਲਮਾਰੀ, ਇਹ ਸੰਦੂਕ ਉੱਨੀ ਸੌ ਬੱਤੀ।
ਇਹ ਸੰਦੂਕ ਆ ਜੀ, ਇਹ ਉੱਨੀ ਸੌ ਬੱਤੀ ਦਾ ਬਣਿਆ ਵਾ ਜੀ। ਉੱਨੀ ਸੌ ਬੱਤੀ ਦਾ, ਇਹਦੇ ਗੈਲ ਦਾ ਹੀ ਪਲੰਗ ਆ ਜੀ, ਉੱਨੀ ਸੌ ਬੱਤੀ ਦਾ ਬਣਿਆ ਵਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਵੀ ਗਿਲਾਸ ਇਹ ਇਹ ਤੁਸੀਂ ਆਪ ਤਿਆਰ ਕੀਤੀ ਹੈ ਜੀ ਅੱਜ?
ਹਾਂਜੀ, ਇਹ ਮਿੱਟੀ ਦਾ ਮਾਤਾ ਨੇ ਬਣਾਇਆ ਵਾ, ਪੀੜਾ ਕਹਿੰਦੇ ਆ ਜੀ ਇਹਨੂੰ।
ਅੱਛਾ ਜੀ।
ਇਹਦੇ ਅੱਗੇ ਆਪਣੇ ਆਮ ਘਰਾਂ 'ਚ ਹੀ ਹੁੰਦੇ ਤੇ।
ਹਾਂਜੀ।
ਹਾਂ, ਪੀੜੇ ਪਾਏ ਵੇ ਜੀ।
ਇਹ ਇਹ ਇੱਕ ਨਾ ਆ ਆ ਜਿਹੜੀ ਡੋਲੀ ਹੈ, ਇਹ ਤੁਸੀਂ ਚੰਗੀ ਤਰ੍ਹਾਂ ਵੇਖਿਓ, ਇਹ ਜਿਹੜੀ ਡੋਲੀ ਹੈ ਨਾ, ਇਹ ਬਾਹਰ ਵੀਰ ਜੀ ਉਹਨਾਂ ਨੇ ਇਸੇ ਤਰ੍ਹਾਂ ਸੰਭਾਲ ਕੇ ਰੱਖੀ ਹੈ ਤੇ ਉਹ ਅੱਜ ਵੀ ਐਂ ਲੱਗਦੀ ਕਿ ਜਿਵੇਂ ਬ੍ਰੈਂਡ ਨਿਊ ਕਿਸੇ ਨੇ ਤਿਆਰ ਕਰਵਾਈ ਹੈ। ਇੱਕ ਇੱਕ ਵੀਰੇ ਆ ਆ ਜਿਹੜਾ ਤੁਸੀਂ ਆ
ਹਾਂਜੀ, ਇਹ ਸਟੱਡੀ ਟੇਬਲ ਆ ਜੀ ਇਹ।
ਆ ਸਟੱਡੀ ਟੇਬਲ ਆ ਜੀ।
ਹਾਂਜੀ ਹਾਂਜੀ, ਇਹ ਅੰਗਰੇਜ਼ਾਂ ਦੇ ਟਾਈਮ ਦਾ ਜੀ ਇਹ।
ਜੀ।
ਹਾਂ, ਦੇਖੋ ਇਹ ਖੁੱਲ੍ਹ ਕੇ ਨਾ ਫੱਟੀਆਂ ਇਹ ਬਾਹਰ, ਇਹ ਪੜ੍ਹਨੇ ਵਾਸਤੇ ਹੁੰਦਾ ਤਾ ਜੀ, ਇਹ ਸਾਰੇ ਟਾਹਲੀ ਦਾ ਬਣਿਆ ਵਾ ਜੀ ਇਹ।
ਹਾਂਜੀ। ਕਿਆ ਬਾਤ ਹੈ। ਅੱਛਾ ਜੀ।
ਹਾਂਜੀ, ਇਹ ਇਹਦੇ ਰੈਕ ਖੁੱਲ੍ਹਦੇ ਨੇ, ਖਾਨੇ ਬਣੇ ਵੇ ਜੀ ਇਹਦੇ।
ਹਾਂਜੀ।
ਵ- ਵਧੀਆ ਐਨ ਪੂਰਾ ਜਾਣੀ ਬੰਦਾ।
ਇਹਨੂੰ ਤੁਸੀਂ ਲਿਆ ਕੇ ਪਾਲਿਸ਼ ਵਗੈਰਾ ਕਰਾਉਂਦੇ ਹੋ ਜਾਂ ਇਦਾਂ ਹੀ ਹੈ?
ਨਾ ਜੀ ਨਾ, ਇਹ ਤਾਂ ਨਾਲ ਦਾ ਜੀ, ਸਾਰਾ ਰੀਜਨਲ ਆ ਜੀ ਇਹ।
ਅੱਛਾ ਜੀ।
ਹਾਂ, ਇਹ ਰੈਕ ਲੱਗੀ ਵੀ ਜੀ ਇਹਨੂੰ।
ਹਾਂਜੀ।
ਹਾਂ, ਦੋ ਰੈਕ ਆ ਥੱਲੇ ਇਹਦੇ ਅਲਮਾਰੀ ਬਣੀ ਵੀ ਜੀ।
ਇਹ ਕਿ ਹਲਾਂ ਇਹ ਕੀ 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 ਹੈ ਜੀ?
ਇਹ ਇਹ ਹਲ ਹੋ ਗਿਆ ਜੀ, ਪੰਜਾਲੀ ਹੋ ਗਈ, ਸਲੰਗ ਹੋ ਗਿਆ, ਤੰਗਲੀ ਹੋ ਗਈ, ਕੌਂ ਹੋ ਗਿਆ, ਵੱਟਾਂ ਪਾਉਣ ਵਾਲਾ ਜਿੰਦਾ ਹੋ ਗਿਆ, ਕਹੀ ਹੋ ਗਈ ਜੀ, ਸੁਹਾਗੀ ਹੋ ਗਈ, ਇਹ ਉਹ ਆ ਜੀ।
ਅੱਛਾ ਜੀ। ਜੀ। ਇਹ ਕਿੰਨਾ ਚਿਰ ਪੁਰਾਣੇ ਸੰਦ ਨੇ ਜੀ?
ਇਹ ਤਾਂ ਪੰਦਰਾਂ ਕੁ ਸਾਲ ਪੁਰਾਣੇ ਮੇਰੇ ਬੇਟੇ ਨੂੰ ਬਣਾ ਕੇ ਦਿੱਤੇ ਤੇ ਜੀ ਮਿਸਤਰੀ ਨੇ।
ਜੀ ਜੀ ਜੀ।
ਹਾਂਜੀ, ਹੈਂ, ਆਪ ਤਿਆਰ।
ਇਹ ਮਤਲਬ ਤੁਸੀਂ ਆਪ ਤਿਆਰ ਕਰਵਾਏ?
ਇਹਦੇ ਕਹਿੰਦੇ ਆਪਣੇ ਕੋਲ ਬੜੇ ਵੀ ਹੈਗੇ ਆ, ਬਾਹਰ ਪਏ ਆ।
ਠੀਕ ਹੈ ਜੀ।
ਹਾਂਜੀ
ਇਹ ਵੇਖਿਓ ਜੀ, ਇਹ ਗਲਾਸ ਕਿੰਨਾ ਸੋਹਣਾ ਤੇ ਇਹਦਾ ਵਰਕ ਵੇਖਿਓ ਜ਼ਰਾ।
ਹਾਂਜੀ, ਇਹ ਆਹ ਦਿਖਾਉਣਾ, ਇਹ ਗਲਾਸ ਦਾ ਦੇਖੋ ਜੀ,
ਓਹੋ।
ਕਿੰਨੀ ਬਰੀਕੀ ਜੀ ਇਹਦੇ ਪਰ ਕਢਾਈ ਹੋਈ ਵੀ ਹੈ ਜੀ।
ਜੀ।
ਹਾਂ, ਵੀ ਇਹਦਾ ਤਾਂ ਇਹ ਇਹਨਾਂ ਦਾ ਬਹੁਤ ਮੁੱਲ ਜ਼ਿਆਦਾ ਹੈ ਜੀ।
ਅੱਛਾ ਜੀ, ਨਾਈਸ। ਹੁਣ ਬਾਹਰਲੀਆਂ ਚੀਜ਼ਾਂ ਦਿਖਾਉਣੇ ਆ ਜੀ ਤੁਹਾਨੂੰ ਕਿ ਜਿਹੜੀ ਹੁਣੇ ਅਸੀਂ ਗੱਲ ਕੀਤੀ ਹੈ ਨਾ ਡੋਲੀ ਦੀ, ਤੇ ਉਹ ਤੁਹਾਨੂੰ ਡੋਲੀ ਦਿਖਾਉਣੇ ਆ ਕਿ ਅੱਜ ਵੀ ਉਹ ਡੋਲੀ ਕਿਸ ਹਾਲਾਤ ਦੇ ਵਿੱਚ ਹੈ। ਇਹ ਵੇਖੋ ਜੀ, ਜਿਹੜੀ ਤੁਹਾਨੂੰ ਫੋਟੋ ਦੇ ਉੱਤੇ ਡੋਲੀ ਦਿਖਾਈ ਸੀਗੀ।
ਇਹ ਰਥ ਆ ਜੀ, ਇਹ 'ਚ ਵਿਆਹ ਕੇ ਲਿਆਉਂਦੇ ਤੇ ਅੱਗੇ ਬਹੂਆਂ ਨੂੰ ਜੀ।
ਅੱਛਾ ਜੀ।
ਇਹਨੂੰ ਵੀਰੇ ਕਦੀ ਬਾਹਰ ਕੱਢ ਕੇ ਜਿੱਦਾਂ ਗੇੜਾ ਸ਼ੇੜਾ ਵੀ ਦਿੰਦੇ ਹੋ?
ਬਹੁਤ ਜੀ। ਤਾਂ ਹੁਣ ਫੇਰ ਕੱਢਣਾ ਜੀ ਆ ਸਤਾਈ ਅਠਾਈ ਤਰੀਕ ਨੂੰ, ਛੱਬੀ ਨੂੰ ਹੈ।
ਅੱਛਾ ਜੀ।
ਅੱਜ ਚੌਵੀ ਹੋ ਗਈ, ਕੱਲ੍ਹ ਪੱਚੀ, ਪਰਸੋਂ ਨੂੰ ਕੱਢੂਗੇ ਜੀ। ਫਿਰ ਇਹ ਜਿੱਕਣ ਕਿਸੇ ਐਗਜੀਬਿਸ਼ਨ 'ਚ ਲੈ ਕੇ ਜਾਣਾ ਜਾਂ ਕਿਸੇ ਵਿਆਹ 'ਚ ਲੈ ਕੇ ਜਾਣਾ ਜਾਂ ਅਸੀਂ ਆਪ ਸਾਡੇ ਕੋਲ ਬਹੁਤ ਹੈਗੇ ਆ ਘੁਮਾਉਣਾ, ਤਾਂ ਫਿਰ ਇਹ ਚੱਲਦਾ ਜੀ, ਇਹ ਤਾਂ ਪੂਰਾ ਵਰਕਿੰਗ 'ਚ ਹੈ।
ਜੀ। ਓਕੇ, ਇਹ ਇਹ ਤਾਂ ਤੁਹਾਨੂੰ ਵਿਆਹਾਂ ਲਈ ਵੀ ਸੰਪਰਕ ਕਰਦੇ ਨੇ ਲੋਕ?
ਜਿਹਨੂੰ ਸ਼ੌਂਕ ਹੈ ਜੀ ਉਹ ਤਾਂ ਲਿਜਾਂਦੇ ਆ ਜੀ ਪੱਕਾ।
ਠੀਕ ਹੈ ਜੀ। ਇਹ ਵੇਖੋ ਜੀ, ਇਹ ਜਿਹੜੇ ਹਲਾਂ ਦੀ ਗੱਲ ਕਰਦੇ ਸੀਗੇ, ਇਹ ਪੁਰਾਣੇ ਹਲ ਨੇ ਜੀ।
ਹਾਂਜੀ ਹਾਂਜੀ, ਇਹ ਇਹ ਤਾਂ ਜੀ ਹੁਣ ਜਿੱਕਣ ਰਾਤ ਹੋ ਗਿਆ, ਗੱਡੇ ਹੋ ਗਏ, ਟਾਂਗੀਆਂ ਹੋ ਗਈਆਂ, ਇਹ ਫਿਲਮਾਂ 'ਚ ਬਹੁਤ ਜਾਂਦੀਆਂ ਜੀ।
ਜੀ। ਅੱਛਾ ਜੀ, ਇਹ ਫਿਲਮ ਫਿ- ਫਿਲਮਾਂ ਦੇ ਵਿੱਚ ਵੀ ਜਾਂਦੀ ਹੈ?
ਫਿਲਮਾਂ 'ਚ। ਹਾਂਜੀ, ਹੁਣ ਫਿਲਮਾਂ 'ਚ ਸਮਾਨ ਬਹੁਤ ਜਾਂਦਾ। ਹੁਣ ਪਹਿਲਾਂ ਮਸਤਾਨੇ ਬਣੀ, ਗਿੱਪੀ ਦੀ ਬਣੀ, ਸਰਵਾਲਾ ਜੀ, ਕਈ ਹੁਣ ਇਹਨਾਂ ਤੇ ਮੇਰੇ ਨਾਂ ਵੀ ਨਹੀਂ ਯਾਦ ਰਹਿੰਦਾ ਹੈਗਾ, ਵੀ ਬੀਬੀ ਰਜਨੀ 'ਚ ਹੋ ਗਿਆ, ਸਾਰਿਆਂ 'ਚ ਇਹ ਆਪਣਾ ਪੁਰਾਣਾ ਸਮਾਨ ਜਾਂਦਾ ਜੀ ਇਹ ਫਿਲਮਾਂ 'ਚ, ਕਿਉਂਕਿ ਜੀ ਆਪਣਾ ਸਾਰਾ ਰੀਜਨਲ ਹਰ ਉਹ ਵਧੀਆ ਸਮਾਨ ਆ, ਉੱਪਰ ਨਹੀਂ ਹੈਗਾ ਵੀ ਆਪਾਂ ਨੇ ਬਣਾਇਆ ਵਾ, ਉਹ ਦੌਰ ਦਾ ਸਮਾਨ ਹੈ ਜਿਹੜੇ ਦੌਰ ਦੀ ਫਿਲਮ ਬਣਦੀ ਆ।
ਅੱਛਾ ਜੀ। ਚਲੋ ਵੀਰੇ, ਇਹਨਾਂ ਜਿੰਨੀ ਤੁਸੀਂ ਵਧੀਆ ਇਹ ਸਾਰੀਆਂ ਚੀਜ਼ਾਂ ਦਾ ਵਿਰਸਾ ਨੂੰ ਸੰਭਾਲ ਕੇ ਰੱਖਿਆ, ਇੰਨੀ ਵਧੀਆ ਕਲੈਕਸ਼ਨ ਕੀਤੀ ਹੈ, ਤੇ ਉਸ ਚੀਜ਼ ਦਾ ਮੁੱਲ ਕਿਤੇ ਨਾ ਕਿਤੇ ਪੈਣ ਲੱਗ ਗਿਆ।
ਹਾਂਜੀ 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 ਹਾਂਜੀ, ਦਾਤਾ ਕਰਦਾ ਜੀ। ਦੇਖੋ ਕਿਸੇ ਵੀ ਚੀਜ਼ ਨੂੰ ਟਾਈਮ ਲੱਗਦਾ।
ਹਾਂ ਜੀ।
ਹੁਣ ਮੈਨੂੰ ਉਨੱਤੀ ਸਾਲ ਬਾਅਦ ਇਹਦਾ ਹੁਣ ਉਹ ਮਿਲਣ ਲੱਗਿਆ ਜੀ, ਤੁਸੀਂ ਸਮਝ ਲਓ।
ਜੀ।
ਹਾਂ ਚਲੋ ਫਿਰ ਵੀ ਵਾਹਿਗੁਰੂ ਦੀ ਕਿਰਪਾ ਗੱਲ, ਆਪਾਂ ਨੇ ਵੀ ਫਿਲਮਾਂ ਵਾਲਾ ਪੈਸਾ ਜੀ ਕਦੇ ਖਰਾਬ ਨਹੀਂ ਕਰਿਆ, ਜਾਂ ਗਿਆ ਉਹਦਾ ਸਮਾਨ ਹੀ ਲੈ ਕੇ ਆਇਆ। ਹੁਣ ਵੀ ਕਿਸੇ ਫਿਲਮ 'ਚ ਗਿਆ ਵਾ ਦਾ ਸਮਾਨ, ਉਹਦਾ ਮੈਂ ਕੱਲ੍ਹ ਜਾ ਕੇ ਆਪਣਾ ਸਮਾਨ ਖਰੀਦ ਲਿਆ ਵੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ ਹਾਂ, ਵੀ ਬਸ ਦਾਦੇ ਦੀ ਕਿਰਪਾ ਕਰ ਤਾਂ ਹੀ ਚਾਲੀ ਬਿਆਲੀ ਹਜ਼ਾਰ ਆਈਟਮ ਆ ਜੀ। ਜੇ ਚਲੋ ਕੁਛ ਘਰ ਦਾ ਸਭ ਕੁਛ ਬਣੀ ਜਾਂਦਾ ਜੀ ਬਸ ਵੀ ਜਾਣੀ।
ਜੀ।
ਹਾਂ, ਫਿਲਮਾਂ 'ਚ ਪੁਰਾਣੀਆਂ 'ਚ ਬਹੁਤ ਸਮਾਨ ਲੈ ਕੇ ਜਾਂਦੇ ਜੀ, ਕਿਉਂਕਿ ਆਪਣੇ ਕੋਲ ਦਰੀਆਂ, ਖੇਸ, ਘੱਗਰੇ, ਫੁਲਕਾਰੀਆਂ, ਬਰਤਨ, ਮੰਜੇ, ਚਰਖੇ, ਪੀੜ੍ਹੀਆਂ, ਹਰ ਇੱਕ ਚੀਜ਼ ਜਿਹੜੇ ਫਿਲਮ 'ਚ ਲੱਗਣੀ ਆ ਉਹ ਇੱਕੋ ਜਗ੍ਹਾ 'ਤੇ ਉਹਨਾਂ ਨੂੰ ਪੂਰੀ ਮਿਲ ਜਾਂਦੀ ਹੈ ਜੀ।
ਜੀ।
ਹਾਂਜੀ।
ਸਾਡੇ ਚੈਨਲ ਦੀ ਵੀ ਵੀਰੇ ਇਹੋ ਕੋਸ਼ਿਸ਼ ਹੁੰਦੀ ਆ ਕਿ ਹਮੇਸ਼ਾ ਹੀ ਅਸੀਂ ਤੁਹਾਡੇ ਵਰਗੇ ਸੱਜਣਾ ਦੇ ਨਾਲ ਮਿਲਾਪ ਕਰਾਉਂਦੇ ਰਹੀਏ ਤੇ ਕੋਈ ਐਸੀਆਂ ਸਟੋਰੀਆਂ ਲੈ ਕੇ ਆਈਏ ਕਿ ਜਿਨ੍ਹਾਂ ਦੇ ਨਾਲ ਵਾਕਿਆ ਹੀ ਜਿਹੜੇ ਨੇ ਲੋਕ ਪ੍ਰਭਾਵਿਤ ਹੋਣ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਹਾਂਜੀ ਹਾਂ, ਸਹੀ ਗੱਲ ਹੈ।
ਤੇ ਇਹ ਜਿਹੜੀ ਤੁਹਾਡੀ ਕਲੈਕਸ਼ਨ ਆ, ਇਹ ਸੱਚੀ ਮੁੱਚੀ ਜ਼ਿੰਦਗੀ ਦੇ ਵਿੱਚ ਬੜੇ ਸਬੱਬ ਦੇ ਨਾਲ ਕਹਿ ਲਓ ਜਾਂ ਚੰਗੀ ਕਿਸਮਤ ਦੇ ਨਾਲ ਵੇਖਣ ਨੂੰ ਹੀ ਮਿਲਦੀ ਹੈ, ਕਿਉਂਕਿ ਇਹੋ ਜਿਹਾ ਵਿਰਸਾ, ਹਾਂ, ਅੱਜ ਵੀ ਪੁਰਾਣੀਆਂ ਪਿੱਤਲ ਦੀਆਂ ਜਿਹੜੀਆਂ ਪਰਾਤਾਂ ਨੇ, ਜਿਹੜੀਆਂ ਜਿੱਦਾਂ ਮਾਵਾਂ ਨੂੰ ਦਾਜ 'ਚ ਆਈਆਂ ਹੁੰਦੀਆਂ ਨੇ, ਆਹ ਕਢਾਈ ਵਾਲੀਆਂ ਚਾਦਰਾਂ, ਇਹ ਤੇ ਮਿਲ ਜਾਂਦੀਆਂ ਨੇ, ਬਟ ਇਹੋ ਜਿਹੇ ਡੋਲੇ ਤੇ ਆਹ ਸਾਰੀਆਂ ਚੀਜ਼ਾਂ ਇਹ ਇਹ ਨਹੀਂ ਵੇਖਣ ਨੂੰ ਮਿਲਦੀਆਂ।
ਹਾਂਜੀ ਹਾਂਜੀ, ਮਿਲਦੀ ਹੈ ਜੀ। ਹਾਂਜੀ, ਇਹ ਤਾਂ ਹੈਗਾ। ਹਾਂਜੀ, ਚਾਦਰ ਪਰਾਤਾਂ ਵੀ ਜੀ ਚਾਰ ਪੰਜ ਤਰ੍ਹਾਂ ਦੀਆਂ ਹੁੰਦੀਆਂ, ਇੱਕ ਤਾਂ ਪਿੱਤਲ ਦੀਆਂ, ਇੱਕ ਕਾਂਸੀ ਦੀਆਂ, ਇੱਕ ਭਰਤ ਦੀਆਂ, ਇੱਕ ਲੱਕੜ ਦੀਆਂ, ਇੱਕ ਮਿੱਟੀ ਦੀਆਂ।
ਜੀ। ਜੀ।
ਮਿੱਟੀ ਦੀ ਨੂੰ ਕਨਾਲੀ ਕਹਿੰਦੇ ਆ।
ਜੀ।
ਆਪਣੇ ਕੋਲ ਜਿੰਨੀਆਂ ਤਰ੍ਹਾਂ ਦੀਆਂ ਚੱਲੀਆਂ ਸਾਰੀਆਂ ਹੀ ਨੇ।
ਜੀ।
ਹਾਂਜੀ ਹਾਂ, ਵੀ ਉਹ ਗੱਲ ਆ ਵੀ ਪਰਾਤ ਕਹਿਣੇ 'ਚ ਆ ਜਾਂਦੀ, ਇੱਕ ਨਹੀਂ, ਪਰਾਤ ਦੇ ਰੂਪ ਦਸ ਆ ਜੀ।
ਦੱਸ ਹੈ।
ਹਾਂ, ਦਸੇ ਪੂਰੇ ਆ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ।
ਬਾਕੀ ਵੀਰੇ ਕਿ ਕਿਤੇ ਜਿੱਦਾਂ ਸਮਾਨ ਕੋਈ ਗਵਾਚ ਜਾਂਦਾ ਹੋਊਗਾ, ਜੇ ਤੁਸੀਂ ਸ- ਮਤਲਬ ਸੈੱਟ ਦੇ ਉੱਤੇ ਕਿਤੇ ਭੇਜਦੇ ਹੋ, ਉਸ ਚੀਜ਼ ਦੀ ਮਤਲਬ ਕਿ ਭਰਵਾਈ ਕਿਵੇਂ ਹੁੰਦੀ ਹੈ ਤੁਹਾਨੂੰ?
ਪਹਿਲਾਂ ਤਾਂ ਜੀ ਸਮਾਨ ਮੈਨੂੰ ਮੈਂ ਤਾਂ ਵੀ ਗੁਆਚਦਾ ਨਹੀਂ ਕੋਈ ਵੀ, ਕੋਈ ਉਹ ਲਗਭਗ ਜੇ ਹੋ ਗਿਆ ਤਾਂ ਮੇਰਾ ਉਹਨਾਂ ਨੂੰ ਪਹਿਲਾਂ ਦੱਸਿਆ ਹੁੰਦਾ ਵੀ ਭਾਈ ਇਹਦਾ ਇੰਨਾ ਮੁੱਲ ਆ ਆਹ ਚੀਜ਼ ਦਾ, ਵੀ ਜੇ ਭਾਈ ਗੁਆਚੂਗੀ ਤਾਂ ਤੁਸੀਂ ਜਾਂ ਮੈਨੂੰ ਸਮਾਨ ਜਾਂ ਮੈਨੂੰ ਪੈਸੇ, ਵੀ ਮੈਂ ਆਪਣਾ ਕਿਤੇ ਤੇ ਹੀਲਾ ਕਰ ਲੂੰਗਾ।
ਜੀ। ਜੀ। ਜੀ।
ਬਾਕੀ ਜਿਹੜਾ ਜ਼ਿਆਦੇ ਸਮਾਨ ਪੁਰਾਣਾ ਹਰ ਮਹਿੰਗਾ ਹੁੰਦਾ, ਫਿਰ ਉਹ ਮੈਂ ਦਿੰਦਾ ਨਹੀਂ ਜੀ, ਉਹ ਸਮਾਨ ਦਿੰਦਾ ਚਲੋ ਜਿਹੜਾ ਬੰਦਾ ਨੋਰਮਲ ਆਪਾਂ ਨੂੰ ਵੀ ਕੋਸ਼ਿਸ਼ ਕਰਨੇ 'ਤੇ ਮਿਲ ਸਕਦਾ।
ਜੀ। ਜੀ।
ਹਾਂਜੀ।
ਤੇ ਇੱਕ ਚੀਜ਼ ਹੋਰ ਜੀ, ਇਹ ਵੀਰ ਜੀ ਹੁਣਾਂ ਦਾ ਜਿਵੇਂ ਇਹਨਾਂ ਨੇ ਇੰਨਾ ਵੱਡਾ ਖਜ਼ਾਨਾ ਸਾਂਭ ਕੇ ਰੱਖਿਆ, ਇਹਨਾਂ ਦਾ ਦਿਲ ਵੀ ਬਹੁਤ ਵਧੀਆ, ਆਉਂਦਿਆਂ ਨੂੰ ਆਓ ਭਗਤ ਕਰਦੇ ਨੇ। ਬੋਲ ਬਾਣੀ ਜਿੰਨੀ ਇਹਨਾਂ ਦੀ ਚੰਗੀ ਹੈ, ਸਾਰੇ ਪਰਿਵਾਰ ਦੀ ਹੀ ਬਹੁਤ ਚੰਗੀ ਹੈ ਜੀ। ਸਾਰਾ ਪਰਿਵਾਰ ਆਉਂਦਿਆਂ ਨੂੰ ਸਤਿਕਾਰ ਦੇ ਨਾਲ ਮਿਲਦਾ। ਤੇ ਵੀਰੇ, ਜੇ ਕਿਸੇ ਹੋਰ ਨੇ ਤੁਹਾਨੂੰ ਮਿਲਣਾ ਹੋਵੇ ਤਾਂ ਤੁਸੀਂ ਆਪ ਦਾ ਨੰਬਰ ਦਿਓ।
ਹਾਂਜੀ। ਮੇਰਾ ਨੰਬਰ ਹੈਗਾ ਸਤਾਨਵੇਂ ਅੱਠ ਸੌ ਚੌਦਾਂ ਉਣੰਜਾ ਪੰਜ ਸੌ ਚੌਂਤੀ, ਸਤਾਨਵੇਂ ਅੱਠ ਸੌ ਚੌਦਾਂ ਉਣੰਜਾ ਪੰਜ ਸੌ ਚੌਂਤੀ ਮੇਰਾ ਫੋਨ ਨੰਬਰ ਆ।
ਜੀ।
ਜੇ ਨਹੀਂ ਵੀ ਫੋਨ ਮਿਲਦਾ ਤਾਂ ਲੋਕੇਸ਼ਨ ਬਣੀ ਵੀ ਆ ਜੀ, ਪੁਆਧੀ ਜੱਟ ਦਾ ਮਿਊਜ਼ੀਅਮ ਭਰ ਕੇ ਗੂਗਲ ਪਰ ਬੰਦਾ ਘਰਾਂ ਪਹੁੰਚ ਸਕਦਾ ਸਮਾਨ ਦੇਖਣੇ ਨੂੰ।
ਜੀ। ਜੀ।
ਹਾਂਜੀ, ਸਵੇਰੇ ਅੱਠ ਵਜੇ ਤੇ ਸ਼ਾਮ ਨੂੰ ਪੰਜ ਛੇ ਵਜੇ ਤੱਕ ਬੰਦਾ ਜਦ ਮਰਜ਼ੀ ਆ ਕੇ, ਰੋਜ਼ ਖੁੱਲ੍ਹਾ ਜੀ ਬਾਰਾਂ ਮਹੀਨੇ ਤੀਹ ਦਿਨ।
ਜੀ। ਠੀਕ ਹੈ ਜੀ।
ਹਾਂਜੀ, ਜਦੋਂ ਮਰਜ਼ੀ ਦੇਖੋ, ਕੋਈ ਟਿਕਟ ਨਹੀਂ, ਕੋਈ ਕੁਛ ਵੀ, ਜਦ ਮਰਜ਼ੀ ਆ ਕੇ ਦੇਖ ਸਕਦੇ ਹੋ।
ਤੁਸੀਂ ਜ਼ਰੂਰ ਆਓ, ਇਹਨਾਂ ਨੂੰ ਮਿਲੋ ਤੇ ਇਹਨਾਂ ਦਾ ਇੱਕ ਖਜ਼ਾਨਾ ਵੇਖੋ, ਕਿਉਂਕਿ ਇਹਦੇ ਨਾਲ ਨਾ ਵੀਰੇ, ਜਿੰਨਾ ਤੁਸੀਂ ਇੱਕ ਅਨਮੋਲ ਖਜ਼ਾਨਾ ਸਾਂਭ ਕੇ ਰੱਖਿਆ ਤੇ ਬੰਦੇ ਨੂੰ ਇੱਕ ਬੰਦਾ ਨਾ ਹੌਸਲਾ ਬੜਾ ਹੁੰਦਾ ਕਿ ਜੇ ਮੈਂ ਇੰਨੀ ਮਿਹਨਤ ਕੀਤੀ ਹੈ ਤੇ ਕੋਈ ਨਾ ਕੋਈ ਆਣ ਕੇ ਮੈਨੂੰ ਉਸ ਚੀਜ਼ ਦੀ ਸਲਾਹੁਣਾ ਕਰਦਾ।
ਹਾਂਜੀ। ਸੇ ਹੌਸਲਾ ਤਾਂ ਜੀ ਸਭ ਤੋਂ ਬੜੀ ਚੀਜ਼ ਆ, ਨਹੀਂ ਤਾਂ ਜੇ ਬੰਦਾ ਹੁਣ ਤੋੜ ਦੂਗਾ ਵੀ ਬੰਦਾ ਕਿਹਨੂੰ। ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਡੇਲੀ ਲਿਖਦਾ, ਜਿੰਨੇ ਕੁ ਆਉਂਦੇ ਆ, ਹੁਣ ਕਈ ਵਾਰੀ ਵੀਹ ਵੀ ਹੋ ਜਾਂਦੇ, ਕਈ ਵਾਰੀ ਦਸ, ਕਈ ਵਾਰੀ ਪੰਜ, ਕਈ ਵਾਰੀ ਦੋ ਵੀ ਰਹਿ ਜਾਂਦੇ ਆ।
ਜੀ। ਜੀ।
ਜਾਣੀ ਕਿ ਜੇ ਅੱਜ ਦੋ ਰਹਿ ਗਏ ਤਾਂ ਦੂਏ ਦਿਨ ਪੱਕੇ ਆ ਪੰਦਰਾਂ ਆ ਜਾਣੇ ਆ।
ਜੀ।
ਵੀ ਜਾਣੀ ਕਿ ਮੰਨ ਕੇ ਚੱਲੋ ਜੀ ਰੋਜ਼ ਦੇ ਦਸ ਕੁ ਬੰਦੇ ਤਾਂ ਆਪਣੇ ਰੋਜ਼ ਲਾਜ਼ਮੀ ਬਾਰਾਂ ਮਹੀਨੇ ਤੀਹ ਦਿਨ ਆਉਂਦੇ ਹੀ ਆਉਂਦੇ ਨੇ, ਜਿਹੜੇ ਦੇਖਣ ਵਿਜ਼ਿਟ ਕਰਨ ਦੇਖਣ ਆਉਂਦੇ ਆ, ਵੀ ਜਾਣੀ ਦਸ ਕੁ ਬੰਦੇ ਮੰਨ ਕੇ ਚੱਲੋ ਤੁਸੀਂ।
ਠੀਕ ਹੈ ਜੀ। ਮਤਲਬ ਜੇ ਕਿਸੇ ਵੇਲੇ ਤੁਸੀਂ ਘਰੇ ਨਹੀਂ ਹੁੰਦੇ ਤੇ ਮਾਤਾ ਜੀ ਹੁਣੀ ਤੇ
ਤਾਂ ਮਾਤਾ ਹੈਗੀ ਆ, ਘਰ ਦੇ ਹੈਗੇ ਆ, ਬੇਟਾ ਹੈਗਾ, ਬਾਪੂ ਹੈਗਾ, ਬੇਟੀ ਆ, ਤਾਂ ਦਿਖਾਉਂਦੇ ਆ।
ਜੀ।
ਕਦੇ ਕਿਸੇ ਨੇ ਵੀ ਮੱਥੇ ਵੱਟ ਨਹੀਂ ਪਾਇਆ, ਆਪਣਾ ਟਾਈਮ ਕੰਮ ਛੱਡ ਕੇ ਅਗਲੇ ਕੋਲ ਬੈਠਣਾ ਦਿਖਾਉਣਾ।
ਜੀ। ਇਹ ਜ਼ਰੂਰ ਜੀ, ਇਹ ਤੇ ਅਸੀਂ ਵੀ ਤੁਹਾਡੀ ਸਿਫਤ ਕਰਦੇ ਹਾਂ ਕਿ ਆਉਂਦੇ ਤੁਸੀਂ ਆਪਦਾ ਕੰਮ ਛੱਡ ਕੇ ਆਏ ਤੇ
ਹਾਂਜੀ ਹਾਂਜੀ ਹਾਂ ਹਾਂ, ਨਾ ਨਾ, ਹਾਂ, ਕੋਈ ਕੋਈ ਨਹੀਂ ਜੀ, ਪਤਾ ਨਹੀਂ ਕਿਹਦੇ ਵਿੱਚ ਰੱਬ ਭਗਵਾਨ ਵੱਸਦਾ, ਵੀ ਕਿਹਾ ਜਿਹਾ ਬੰਦਾ ਆਪਣੇ ਭਾਗ ਆਪ ਲੈ ਕੇ ਆਉਂਦਾ ਜੀ ਜਿਹੜਾ ਆਉਂਦਾ।
ਜੀ। ਜੀ।
ਹਾਂਜੀ।
ਤੇ ਉਸ ਚੀਜ਼ ਦੇ ਨਾਲ ਨਾਲ ਵੀਰੇ ਤੁਸੀਂ ਆਪ ਵੀ ਬੜਾ ਸ਼ੌਕੀਨ ਜੇ, ਸੋਨੇ ਦਾ ਦੰਦ, ਕੰਨਾਂ 'ਚ ਮੁੰਦਰਾਂ ਹਨਾ, ਤੇ ਸ਼ਕੀਲ ਖੁਦ ਹੀ।
ਹਾਂ ਹਾਂ।
ਇੱਕ ਇਹਨਾਂ ਨੇ ਵੀਰੇ ਨੇ ਆਹ ਕੜਾ ਬਣਾਇਆ ਵੀਰੇ ਕਰੇ, ਕੜੇ ਦੀ ਹਿਸਟਰੀ ਹੈ ਇਹਦੀ, ਇਹ ਕਿਵੇਂ ਕਿਵੇਂ?
ਇੱਕ ਇਹ ਤਾਂ ਪੁਰਾਣਾ ਜੀ, ਸਾਡੇ ਖਾਨਦਾਨੀ ਕੜੇ ਆ ਜੀ ਦੋ, ਇੱਕ ਬੇਟੇ ਦੇ ਬਾਰੇ, ਇੱਕ ਮੇਰੇ।
ਜੀ।
ਇਹ ਇੱਕ ਸੌ ਮੈਨੂੰ ਮੈਂ ਤਾਂ ਅੱਸੀ ਕੁ ਗ੍ਰਾਮ ਦਾ, ਉਹਦੇ ਵਾਲਾ ਇੱਕ ਸੌ ਵੀਹ ਪਤਾ ਨਹੀਂ ਪੱਚੀ ਗ੍ਰਾਮ ਦਾ ਜੀ।
ਜੀ।
ਹਾਂਜੀ ਹਾਂ, ਇਹ ਪੁਰਾਣੇ ਆ ਜੀ, ਢਲਾਈ ਦੇ ਬਣੇ ਹੋਏ ਆ।
ਜੀ ਜੀ ਜੀ।
ਹਾਂਜੀ
ਤਦੇ ਕਰਕੇ ਚਲੋ ਤੁਸੀਂ ਇਸ ਕਿੱਤੇ ਦੇ ਨਾਲ ਜੁੜੇ ਹੋ।
ਹਾਂਜੀ ਹਾਂਜੀ ਹਾਂਜੀ, ਫਿਰ ਉਹੋ ਜਿਹਾ ਬੰਦਾ ਕੰਮ ਕਰਦਾ ਜੀ।
ਜੀ ਜੀ ਜੀ।
ਹਾਂਜੀ।
ਸੋ ਇਹ ਸੀਗੇ ਸਾਡੇ ਨਾਲ ਵੀਰ Satnam Singh ਜੀ, ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਹੋਵੇਗਾ। ਸੋ ਸਾਨੂੰ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਕਮੈਂਟਾਂ ਦੀ ਬੜੀ ਜ਼ਰੂਰਤ ਹੈ। ਸਾਨੂੰ ਕਮੈਂਟਾਂ ਦੇ ਵਿੱਚ ਦੱਸਦੇ ਰਿਹਾ ਕਰੋ ਕਿ ਸਾਡਾ ਪ੍ਰੋਗਰਾਮ ਕਿਵੇਂ ਦਾ ਲੱਗਿਆ। ਸੋ ਇਸੇ ਤਰ੍ਹਾਂ ਹੀ ਤੁਹਾਨੂੰ ਹੋਰ ਸੱਜਣਾਂ ਦੇ ਨਾਲ ਮਿਲਾਉਂਦੇ ਰਵਾਂਗੇ, ਚੰਗੀਆਂ ਵੀਡੀਓ, ਚੰਗੀ ਡੀਟੇਲਿੰਗ ਤੁਹਾਡੇ ਨਾਲ ਸਾਂਝੀ ਅਸੀਂ ਕਰਦੇ ਰਵਾਂਗੇ। ਸੋ ਇੱਕ ਵਾਰੀ ਤੋਂ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇਜਾਜ਼ਤ ਦਿਓ, ਤੁਸੀਂ ਬਣੇ ਰਹੋ ਸਾਡੇ ਨਾਲ leading punjab ਦੇ ਉੱਤੇ। ਸਤਿ ਸ਼੍ਰੀ ਅਕਾਲ ਜੀ।